ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜਿਸ ਨੂੰ ਚਿੱਟੇ ਦੇ ਨਾਲ ਗ੍ਰਿਫਤਾਰ ਕਰਨ ਦਾ ਦਾਅਵਾ ਪੰਜਾਬ ਪੁਲਿਸ ਨੇ ਕੀਤਾ ਸੀ, ਭਾਵੇਂ ਕਿ ਉਸ ਨੂੰ ਜ਼ਮਾਨਤ ਅਦਾਲਤ ਵੱਲੋਂ ਦੇ ਦਿੱਤੀ ਗਈ ਅਤੇ ਬਾਹਰ ਆਉਣ ਤੋਂ ਬਾਅਦ ਉਸਨੇ ਇੱਕ ਇੰਟਰਵਿਊ ਦਿੱਤਾ ਹੈ, ਜਿਸ ਦੇ ਵਿੱਚ ਬਹੁਤ ਸਾਰੇ ਦਾਅਵੇ ਉਸ ਦੇ ਵੱਲੋਂ ਕੀਤੇ ਗਏ ਸੀ ਅਤੇ ਸਾਰੇ ਮਾਮਲੇ ਨੂੰ ਵੀ ਉਸਨੇ ਫਰਜ਼ੀ ਦੱਸਦਿਆਂ ਆਪਣੇ ਆਪ ਨੂੰ ਬੇਗੁਨਾਹ ਦੱਸਿਆ ਸੀ। ਪਰ ਆਪਣੇ ਲਾਈਫ ਸਟਾਈਲ ਨੂੰ ਲੈ ਕੇ ਉਹ ਲਗਾਤਾਰ ਸਵਾਲਾਂ ਦੇ ਵਿੱਚ ਹੈ ਕਿ ਕਿਸ ਤਰੀਕੇ ਦੇ ਨਾਲ ਉਸਨੇ ਇੰਨੀ ਜਾਇਦਾਦ ਬਣਾਈ ਤੇ ਕਿਸ ਤਰੀਕੇ ਨਾਲ ਉਹ ਆਪਣਾ ਜੋ ਸੋਸ਼ਲ ਮੀਡੀਆ ਦੇ ਉੱਤੇ ਪ੍ਰਭਾਵ ਹੈ ਉਹ ਪਾ ਰਹੀ ਸੀ। ਤਾਂ ਇਸ ਗੱਲ ਨੂੰ ਲੈ ਕੇ ਹੁਣ ਉਹ ਇੱਕ ਵਾਰ ਫਿਰ ਤੋਂ ਫਸਦੀ ਦਿਖਾਈ ਦੇ ਰਹੀ ਹੈ। ਵਿਜੀਲੈਂਸ ਦੇ ਵੱਲੋਂ ਉਸ ਨੂੰ ਹਿਰਾਸਤ ਵਿੱਚ ਲੈ ਕੇ ਗ੍ਰਿਫਤਾਰੀ ਦਾ ਦਾਅਵਾ ਕੀਤਾ ਗਿਆ ਹੈ ਅਤੇ ਨਾਲ ਹੀ ਉਸ ਦੀ ਜਾਇਦਾਦ ਨੂੰ ਫ੍ਰੀਜ਼ ਕਰਨ ਦਾ ਵੀ ਜੋ ਅਪਡੇਟ ਹੈ ਉਹ ਸਾਹਮਣੇ ਆ ਰਿਹਾ ਹੈ। ਭਾਵ ਜੋ ਵੀ ਉਸ ਦੇ ਵੱਲੋਂ ਆਪਣੀ ਜਾਇਦਾਦ ਬਣਾਈ ਗਈ ਹੈ, ਉਹ ਵਿਜੀਲੈਂਸ ਨੇ ਫ੍ਰੀਜ਼ ਕਰ ਦਿੱਤੀ ਹੈ, ਉਸ ਨੂੰ ਅੱਗੇ ਕਿਤੇ ਟ੍ਰਾਂਸਫਰ ਨਹੀਂ ਕੀਤਾ ਜਾ ਸਕੇਗਾ। ਨਾਲ ਹੀ ਉਸ ਦੇ ਬੈਂਕ ਖਾਤਿਆਂ ਦੀ ਡਿਟੇਲ ਵੀ ਖੰਗਾਲੀ ਜਾ ਰਹੀ ਹੈ। ਇਸ ਤੋਂ ਇਲਾਵਾ ਅਮਨਦੀਪ ਕੌਰ ਨੇ ਇੰਨੀ ਜਾਇਦਾਦ ਕਿਵੇਂ ਬਣਾਈ ਅਤੇ ਇੰਨਾ ਪੈਸਾ ਉਸ ਦੇ ਕੋਲ ਕਿੱਥੋਂ ਆਇਆ, ਇਸ ਗੱਲ ਨੂੰ ਵੀ ਹੁਣ ਜਾਂਚ ਕਰਕੇ ਸਾਹਮਣੇ ਲਿਆਂਦਾ ਜਾਏਗਾ, ਕਿਉਂਕਿ ਉਸ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਉਸ ਦੀ ਗ੍ਰਿਫਤਾਰੀ ਪੰਜਾਬੀ ਗਾਇਕਾ ਅਫਸਾਨਾ ਖਾਨ ਦੇ ਘਰੋਂ ਕਰਨ ਦਾ ਦਾਅਵਾ ਹੋਇਆ ਹੈ ਅਤੇ ਅਫਸਾਨਾ ਖਾਨ ਦੇ ਘਰ ਦੇ ਵਿੱਚੋਂ ਹੀ ਇਹ ਗ੍ਰਿਫਤਾਰੀ ਹੈ ਜਿਹੜੀ ਉਹ ਕੀਤੀ ਗਈ ਹੈ, ਜਿਸ ਤੋਂ ਬਾਅਦ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਵੀ ਲਿਆ ਜਾਏਗਾ। ਤਾਂ ਅਮਨਦੀਪ ਕੌਰ ਲਗਾਤਾਰ ਵਿਵਾਦਾਂ ਦੇ ਵਿੱਚ ਹੈ। ਦੋ ਅਪ੍ਰੈਲ ਨੂੰ ਨਸ਼ੇ ਦੇ ਨਾਲ ਗ੍ਰਿਫਤਾਰੀ ਦਾ ਦਾਅਵਾ ਕੀਤਾ ਸੀ ਅਮਨਦੀਪ ਕੌਰ। ਉਸ ਤੋਂ ਬਾਅਦ ਪੰਜ ਅਪ੍ਰੈਲ ਨੂੰ ਉਸ ਨੂੰ ਬਰਖਾਸਤ ਕਰ ਦਿੱਤਾ ਜਾਂਦਾ ਹੈ ਪੰਜਾਬ ਪੁਲਿਸ ਦੇ ਵਿੱਚੋਂ ਤੇ ਚੌਦਾਂ ਸਾਲਾਂ ਦੇ ਵਿੱਚ ਤੀਹ ਤੋਂ ਜ਼ਿਆਦਾ ਉਸ ਦੀਆਂ ਬਦਲੀਆਂ ਹੁੰਦੀਆਂ ਤੇ ਉਸ ਤੋਂ ਬਾਅਦ ਜਿਵੇਂ ਉਸ ਦਾ ਮਾਮਲਾ ਸਾਹਮਣੇ ਆਉਂਦਾ ਤਾਂ ਬਲਵਿੰਦਰ ਸੋਨੂ ਉਸ ਦਾ ਇੱਕ ਸਾਥੀ ਹੈ ਜਿਹੜਾ ਉਹ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਸੋਨੂ ਦੀ ਪਤਨੀ ਦੇ ਵੱਲੋਂ ਵੀ, ਗੁਰਮੀਤ ਕੌਰ ਦੇ ਵੱਲੋਂ ਬਹੁਤ ਸਾਰੇ ਇਲਜ਼ਾਮ ਹੈ ਜਿਹੜੇ ਉਹ ਲਾਏ ਜਾਂਦੇ ਆ, ਪਰ ਇਸ ਮਾਮਲੇ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਹੁਣ ਨਵੀਂ ਕਾਰਵਾਈ ਕਰਦੇ ਹੋਏ ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ ਅਤੇ ਉਸ ਦੀ ਆਮਦਨ ਦੀ, ਜਾਇਦਾਦ ਦੀ ਜਿਹੜੀ ਹੈ ਸਾਰੀ ਛਾਣਬੀਣ ਕੀਤੀ ਜਾ ਰਹੀ ਹੈ। ਤਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਉਸ ਦੀ ਇਹ ਗ੍ਰਿਫਤਾਰੀ ਕੀਤੀ ਗਈ ਹੈ। ਵਿਜੀਲੈਂਸ ਦੇ ਵੱਲੋਂ ਹੁਣ ਸਾਰੇ ਰਿਕਾਰਡ ਆ ਜਿਹੜੇ ਉਹ ਫਰੋਲੇ ਜਾਣਗੇ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਇੰਨੀ ਜਾਇਦਾਦ ਬਣਾਈ ਗਈ ਹੈ, ਉਸ ਦੀ ਆਮਦਨ ਕਿੰਨੀ ਹੈ ਤੇ ਖਰਚਾ ਕਿੰਨਾ ਹੈ ਜਾਂ ਫਿਰ ਜਾਇਦਾਦ ਕਿੰਨੀ ਹੈ, ਸਾਰੀ ਗੱਲ ਦਾ ਵੇਰਵਾ ਜਿਹੜਾ ਉਹ ਕੱਢਿਆ ਜਾਏਗਾ। ਤਾਂ ਅਮਨਦੀਪ ਕੌਰ ਆਪਣੇ ਇੰਟਰਵਿਊ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਸੀ। ਜਿਸ ਤਰੀਕੇ ਦੇ ਨਾਲ ਉਸ ਦਾ ਇੰਟਰਵਿਊ ਨਸ਼ਰ ਹੁੰਦਾ ਇੱਕ ਚੈਨਲ ਦੇ ਉੱਤੇ, ਉਸ ਤੋਂ ਬਾਅਦ ਉਸ ਦੀ ਜੋ ਵੀਡੀਓ ਨੇ ਬਹੁਤ ਸਾਰੇ ਵਿਊ ਉਸ ਨੂੰ ਮਿਲਦੇ ਆ ਅਤੇ ਅਮਨਦੀਪ ਕੌਰ ਦੇ ਵੱਲੋਂ ਜੋ ਦਾਅਵੇ ਉਸ ਦੇ ਵਿੱਚ ਕੀਤੇ ਜਾਂਦੇ ਆ, ਉਸ ਤੋਂ ਲੱਗਦਾ ਕਿ ਅਮਨਦੀਪ ਕੌਰ ਦੇ ਨਾਲ ਬਿਲਕੁਲ ਧੱਕਾ ਹੋਇਆ ਹੈ। ਪਰ ਅਮਨਦੀਪ ਕੌਰ ਜਿਸ ਤਰੀਕੇ ਦੇ ਨਾਲ ਆਪਣੀ ਬੋਲਬਾਣੀ ਉਸ ਇੰਟਰਵਿਊ ਦੇ ਵਿੱਚ ਵਰਤਦੀ ਹੈ ਜਾਂ ਫਿਰ ਜਿਸ ਤਰੀਕੇ ਦੇ ਨਾਲ ਉਸ ਦੀ ਜਾਇਦਾਦ ਨੂੰ ਲੈ ਕੇ ਪੱਤਰਕਾਰ ਦੇ ਵੱਲੋਂ ਸਵਾਲ ਜਵਾਬ ਕੀਤੇ ਜਾਂਦੇ ਆ, ਤਾਂ ਉਹਨਾਂ ਦੇ ਵਿੱਚ ਜੋ ਉਸ ਦਾ ਕੌਨਫੀਡੈਂਸ ਸੀ ਉਹ ਵੀ ਤੁਸੀਂ ਦੇਖਿਆ ਹੋਣਾ। ਤਾਂ ਇਸੇ ਮਾਮਲੇ ਤੋਂ ਬਾਅਦ, ਇੰਟਰਵਿਊ ਨਸ਼ਰ ਹੋਣ ਤੋਂ ਬਾਅਦ ਹੁਣ ਇੱਕ ਹੋਰ ਕਾਰਵਾਈ ਉਸ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਕਰਦਿਆਂ ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਨਾਲ ਹੀ ਹੁਣ ਉਸ ਦੇ ਜੋ ਰਿਕਾਰਡ ਨੇ ਉਹ ਫਰੋਲਣ ਦੀ ਤਿਆਰੀ ਕਰ ਦਿੱਤੀ ਗਈ ਹੈ ਅਤੇ ਅਮਨਦੀਪ ਕੌਰ ਦੀਆਂ ਮੁਸ਼ਕਲਾਂ ਫਿਰ ਤੋਂ ਵੱਧ ਗਈਆਂ ਨੇ।